ਇਹਦੇ 'ਚ ਆਪਾਂ ਸਾਰਿਆਂ ਨੂੰ ਫੈਸਿਲਿਟੀਆਂ ਦੇ ਰਹੇ ਹਾਂ। ਦੇਖਿਆ ਵੀ ਹਨਾ ਕਿਹੜੀ ਕਿਹੜੀਆਂ ਪ੍ਰੋਬਲਮਾਂ ਆ ਰਹੀਆਂ ਵਾ।
ਜੀ।
ਸੋ ਇਹਦੇ 'ਚ ਆਪਾਂ ਘਰ ਵੀ ਆ, ਜਿਵੇਂ ਦ- ਦੂਰੋਂ ਆਉਣਾ ਮੁੰਡਿਆਂ ਨੇ ਆਪਣਿਆਂ ਨੇ, ਤੇ ਉਹ 'ਚ ਰਹਿ ਵੀ ਸਕਦੇ ਆ, ਜਿੰਨਾ ਚਿਰ ਮਰਜ਼ੀ ਰਹਿ ਸਕਦੇ, ਫ੍ਰੀ ਦਾ ਕੋਈ ਕਾਸਟ ਨਹੀਂ ਹੈਗਾ ਉਹਨਾਂ ਨੂੰ।
ਜੀ ਜੀ
ਤੇ ਜਿਹੜਾ ਆਪਣਾ ਲੋਕੇਸ਼ਨ ਆ, ਤਿੰਨ ਏਅਰਪੋਰਟ ਆ, ਉੱਥੋਂ ਆਪਾਂ ਉਹਨਾਂ ਨੂੰ ਫ੍ਰੀ ਪਿਕਅਪ ਕਰ ਸਕਦੇ ਆ।
ਜੀ ਜੀ। ਭਾਜੀ ਆਪਾਂ ਰੇਟ ਦਾ ਵੀ ਕਨਫਰਮ ਕਰ ਦਈਏ ਵੀ ਕਿੰਨੇ ਕੁ ਪੈਸੇ ਲੱਗ ਜਾਂਦੇ ਆ ਜਾਂ ਕਿੰਨੇ ਕੁ ਪੈਸੇ ਕੋਈ ਐਡਵਾਂਸ ਦੇਣੇ ਪੈਂਦੇ ਆ ਕਿਸੇ ਬੰਦੇ ਨੂੰ ਬੁਕਿੰਗ ਕਰਨ ਵਾਸਤੇ, ਕਿਵੇਂ ਹੁੰਦਾ?
ਹਾਂਜੀ ਵੀਰੇ, ਸੋ ਬੇਸਿਕਲੀ ਮੈਂ ਤਾਂ ਸਾਰਿਆਂ ਨੂੰ ਕਹਿਣਾ ਜਿੰਨਾ ਕੁ ਬੰਦਾ ਅਫੋਰਡ ਕਰ ਸਕਦਾ ਜਦੋਂ ਆਉਂਦਾ ਵਾ, ਠੀਕ ਹੈ ਨਾ, ਸਟਾਰਟਿੰਗ 'ਚ ਮੈਨੂੰ ਵੀਰੇ ਸੌ ਦੇ ਦਿਓ, ਪੰਜ ਸੌ ਦੇ ਦਿਓ ਮਿਨੀਮਮ, ਹਨਾ।
ਜੀ ਜੀ ਜੀ
ਤੇ ਜਦੋਂ ਤੁਸੀਂ ਸੈਟੀਸਫਾਈ ਹੋ ਗਏ ਪੂਰੇ, ਥੋੜੀ ਵੀਕ ਦੀ ਟ੍ਰੇਨਿੰਗ ਆ, ਦੋ ਵੀਕਾਂ ਦੀ ਆ, ਤਿੰਨ ਵੀਕਾਂ ਦੀ ਆ, ਜਦੋਂ ਤੁਸੀਂ ਸੈਟੀਸਫਾਈ ਹੋ ਗਏ, ਇੱਕ ਦਿਨ ਤੁਹਾਡਾ ਮੈਂ ਸ- ਪਹਿਲਾਂ ਟੈਸਟ ਸਕੇਜੂਲ ਕਰਨ ਤੋਂ ਉਦੋਂ ਤੁਸੀਂ ਮੈਨੂੰ ਫੁੱਲ ਪੇਮੈਂਟ ਕਰਿਓ।
ਜੀ ਜੀ। ਲੈ ਵੀ ਸੱਜਣੋ, ਮੈਂ ਆਇਆ ਸੀ ਨਾ ਪਿੰਡ ਧੂਰਕੋਟ ਦੇ ਵਿੱਚ। ਧੂਰਕੋਟ ਦੇ ਵਿੱਚ ਇੱਕ ਬਹੁਤ ਪਿਆਰੇ ਸੱਜਣ ਦੀ ਮੋਟਰ ਤੇ ਬੈਠਿਆ, ਮਾਹੌਲ ਮੂਲ ਬਹੁਤ ਚੰਗਾ ਬਣਿਆ ਸੀ ਤੇ ਮੈਂ ਅਸਲ ਦੇ ਵਿੱਚ ਆਇਆ ਸੱਜਣਾਂ ਨੂੰ, ਬਾਈ ਵਿੱਕੀ ਹੁਣਾਂ ਨੂੰ ਮਿਲਣ। ਇਹ ਆਏ ਹੋਏ ਆ ਅਮਰੀਕਾ ਤੋਂ। ਅਮਰੀਕਾ ਦੇ ਵਿੱਚ ਵੈਸੇ ਆਪਣੇ ਐਨ ਆਰ ਆਈ ਆ ਜਿਹੜੇ ਪੰਜਾਬ ਦੀ ਧੜਕਣ ਆ ਸੱਜਣੋ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਦੇ ਥਰੂ ਆਪਣੇ ਪੰਜਾਬ ਦਾ ਦਿਲ ਧੜਕਦਾ। ਪਰ ਜਿਹੜਾ ਬੰਦਾ ਤੁਰਿਆ ਫਿਰਿਆ ਹੁੰਦਾ ਨਾ, ਉਹਨੂੰ ਗੱਲਬਾਤ ਦਾ ਕੰਮ ਕਰਦਾ ਹਿਸਾਬ ਕਿਤਾਬ ਬੜਾ ਹੁੰਦਾ। ਅੱਜ ਅਸੀਂ ਗੱਲ ਕਰਦਿਆਂ ਕਰਦਿਆਂ ਨੇ ਗੱਲ ਸ਼ੁਰੂ ਹੋ ਗਈ ਟਰੱਕਾਂ ਤੋਂ, ਤੇ ਟਰੱਕਾਂ ਤੋਂ ਸ਼ੁਰੂ ਹੋ ਗਈ ਗੱਲਬਾਤ ਬਾਈ ਹੁਣਾਂ ਦੇ ਕਾਰੋਬਾਰ ਦੀ, ਤੇ ਕਾਰੋਬਾਰ ਦੀ ਸ਼ੁਰੂ ਹੋਈ ਤੇ ਆਪਾਂ ਕਿਹਾ ਵੀ ਆਪਾਂ ਵੀਡੀਓ ਬਣਾਉਂਦੇ ਆ। ਵੀਡੀਓ ਬਣਾਉਂਦੇ ਆ ਤੇ ਤੁਸੀਂ ਇਹ ਦੇਖੋ ਕਿ ਬਾਈ ਹੁਣਾਂ ਕੋਲੇ ਸਰਟੀਫਿਕੇਟ ਤਾਂ ਸੀਗੇ, ਜਿਹੜੇ ਸਟੈਂਡ ਲੱਗੇ ਆ ਨਾ, ਇਹ ਲੱਗੇ ਹੋਏ ਆ ਵਿਆਹ ਤੇ ਜਿਹੜੀ ਫੋਟੋ ਧਰਦੇ ਹੁੰਦੇ ਆ ਉਹ। ਇਹ ਅਸੀਂ ਮਾਹੌਲ ਜਿਹਾ ਬਣਾ ਲਿਆ ਸਟੈਂਡ ਸਟੂੰਡ ਲਾ ਕੇ। ਇਦੋਂ ਆਪਾਂ ਬਾਈ ਵਿੱਕੀ ਹੁਣਾਂ ਨਾਲ ਗੱਲਬਾਤ ਕਰਦੇ, ਤੁਹਾਨੂੰ ਚੈੱਕ ਕਰਾਉਂਦੇ ਆ ਵੀ ਇੱਕ ਨੌਜਵਾਨ ਗੱਭਰੂ ਜਦੋਂ ਆਪਣੇ ਜਾ ਕੇ ਅਮਰੀਕਾ ਜਾਂਦੇ ਆ ਕਿਵੇਂ ਸੈੱਟ ਹੋ ਜਾਂਦੇ, ਕੀ ਕੰਮ ਕਾਰ ਕਰਦੇ, ਕੀ ਭਵਿੱਖ ਆ ਉੱਥੇ, ਸਾਰੀਆਂ ਗੱਲਾਂ ਬਾਤਾਂ ਕਰਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਿੱਕੀ ਬਾਈ, ਕਿੰਨਾ ਚਿਰ ਹੋ ਗਿਆ ਤੁਹਾਨੂੰ ਅਮਰੀਕਾ 'ਚ ਗਿਆ ਨੂੰ, ਕਿੰਨਾ ਟਾਈਮ ਹੋ ਗਿਆ?
ਹਾਂਜੀ ਹਾਂਜੀ ਵੀਰੇ, ਮੈਂ ਗਿਆ ਸੀਗਾ ਉੱਨੀ ਸੌ ਸਤਾਨਵੇਂ ਚ, ਮੈਨੂੰ ਹੋ ਗਏ ਲਾ ਲਓ ਆਪਣੇ ਤੀਹ ਸਾਲ ਹੋ ਗਏ ਆਲਮੋਸਟ। ਛੋਟੇ ਹੁੰਦੇ ਗਏ ਸੀਗੇ।
ਮੈਂ ਐਂ ਕਹਿਣ ਲੱਗੇ ਬਾਹਲਾ ਨਿਆਣਾ ਹੋਵੇਂਗਾ ਤੂੰ, ਹਨਾ?
ਹਾਂਜੀ ਹਾਂਜੀ ਹਾਂਜੀ, ਪਰ ਆਪਣਾ ਪਿਆਰ ਬਣਿਆ ਰਿਹਾ, ਆਉਂਦੇ ਰਹੇ ਆ, ਹਰ ਇੱਕ ਸਾਲ ਹੀ ਆਉਂਦੇ ਰਹੇ ਆ ਇੱਥੇ, ਤੇ ਯਾਨੀ ਕਿ ਗੇੜੇ ਵੱਜਦੇ ਰਹੇ ਆ, ਸਾਲ ਦੋ ਸਾਲ ਯਾਨੀ ਕਿ ਆਉਂਦੇ ਹੀ ਰਹੇ ਆ।
ਹੂੰ ਹੂੰ ਠੀਕ ਆ। ਤੇ ਉੱਥੇ ਬਾਈ ਸਭ ਤੋਂ ਪਹਿਲਾਂ ਫਿਰ ਫਿਰ ਤਾਂ ਪਹਿਲਾਂ ਤਾਂ ਪੜ੍ਹੇ
ਹਾਂਜੀ ਹਾਂਜੀ, ਪਹਿਲਾਂ ਪੜ੍ਹੇ ਸੀਗੇ ਜੀ। ਮੈਂ ਪੰਜਵੀਂ ਸ਼ੁਰੂ ਕੀਤੀ ਸੀਗੀ ਇੱਥੋਂ, ਚੌਥੀ ਆਪਣੇ ਐਂਡ ਸੀਗੀ, ਤੇ ਉੱਥੇ ਪੰਜਵੀਂ ਤੋਂ ਸ਼ੁਰੂ ਕੀਤਾ ਸੀਗਾ।
ਜੀ। ਹੂੰ
ਉਦੋਂ ਤਾਂ ਜੀ A B C A B C ਵੀ ਨਹੀਂ ਆਉਂਦੀ ਸੀਗੀ, ਆਹ ਅਸੀਂ ਤੁਹਾਨੂੰ ਦੱਸੀਏ, ਠੀਕ ਹੈ ਨਾ, ਪਿੰਡ ਵਾਲੇ ਸਕੂਲ ਹੀ ਪੜ੍ਹਦੇ ਸੀਗੇ, ਤੇ ਆਪਾਂ ਪੂਰੀ ਯਾਨੀ ਕਿ ਸਟੱਡੀ ਉੱਥੇ ਕੀਤੀ ਹੈ ਸਾਰੀ।
ਹਾਂ ਹੂੰ ਪੜ੍ਹ ਗਏ, ਫਿਰ ਉਸ ਤੋਂ ਬਾਅਦ ਪਹਿਲਾ ਕੰਮ
ਹਾਂਜੀ, ਫਿਰ ਕੰਮ ਸ਼ੁਰੂ ਕੀਤਾ ਆਪਾਂ ਅਠਾਰਾਂ ਸਾਲਾਂ ਤੋਂ, ਕੰਪਨੀ 'ਚ ਕੰਮ ਕੁਮ ਕੀਤਾ, ਮਿਹਨਤ ਕੀਤੀ, ਤੇ ਫਿਰ ਆਪਾਂ ਵੀਰੇ ਆ ਗਏ ਟਰੱਕਿੰਗ ਲਾਈਨ 'ਚ, ਠੀਕ ਹੈ ਨਾ।
ਜੀ ਜੀ। ਜੀ।
ਸੋ ਆਪਾਂ ਟਰੱਕਿੰਗ ਲਾਈਨ 'ਚ ਹੋ ਗਏ, ਜਾਣੀ ਕਿ ਆਪਣੀ ਟਰੱਕਿੰਗ ਲਾਈਨ ਅਠਾਰਾਂ ਵੀਹ ਸਾਲ ਹੋ ਗਏ।
ਤੁਹਾਨੂੰ
ਹਾਂਜੀ, ਟਰੱਕਿੰਗ ਲਾਈਨ 'ਚ। ਸੋ
ਵੈਸੇ ਪੰਜਾਬੀ ਜ਼ਿਆਦਾ ਟਰੱਕਾਂ ਦਾ ਕੰਮ ਪਸੰਦ ਕਿਉਂ ਕਰਦੇ ਆ? ਤੁਸੀਂ ਇਹ ਕਦੇ ਨਿਚੋੜ ਕੱਢਿਆ ਵੀ ਕਿਉਂ ਪਸੰਦ ਕਰਦੇ ਆ? ਵੀ ਥੋੜਾ ਆਜ਼ਾਦ ਕੰਮ ਆ ਇਹ ਦੂਜੇ ਕੰਮਾਂ ਨਾਲੋਂ ਜਾਂ?
ਵੀਰੇ ਇੱਕ ਤਾਂ ਆਜ਼ਾਦ ਕੰਮ ਆ, ਠੀਕ ਹੈ ਨਾ, ਤੇ ਇੱਕ ਆਪਣੇ ਟਰੱਕਿੰਗ ਦਾ ਜਾਣੀ ਕਿ ਸਾਰੇ ਠੋਕ ਕੇ ਕੰਮ ਕਰਦੇ ਆ ਵਧੀਆ, ਤੇ ਜਾਣੀ ਕਿ ਆਏਂ ਵੀ ਸ਼ੌਂਕ ਹੁੰਦਾ ਜੀ ਡਰਾਈਵਰੀ ਦਾ।
ਜੀ। ਹੂੰ ਹੂੰ ਆਪਣੇ ਵਾਲ ਨੂੰ ਡਰਾਈਵਰੀ ਦਾ ਸ਼ੌਂਕ ਹੁੰਦਾ ਇੱਕ ਤਰ੍ਹਾਂ ਹਨਾ, ਆਪਾਂ ਕਹਿ ਸਕਦੇ ਹਾਂ ਵੀ ਇੱਥੋਂ ਟਰੈਕਟਰਾਂ ਟਰੂਟਰਾਂ ਤੋਂ ਗਏ ਹੁੰਨੇ ਆ ਤਾਂ ਆਪਾਂ ਨੂੰ ਟਰੈਕਟਰਾਂ ਵਰਗੇ ਲੱਗਦੇ ਆ ਟਰੱਕ, ਉਥੋਂ ਦੇ ਟਰੱਕ ਹੈ ਵੀ ਟਰੈਕਟਰਾਂ ਵਰਗੇ ਆ।
ਹਾਂਜੀ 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 ਹੈ ਵੀ ਹਾਂਜੀ
ਤੇ ਇੱਕ ਆਪਣੇ ਵਾਲਿਆਂ ਨੂੰ ਮੈਨੂੰ ਐਂ ਲੱਗਦਾ ਵੀ ਉਹ ਉਹ ਡਰਾਈਵਿੰਗ ਤੇ ਉਹਨਾਂ ਨੂੰ ਮਿਹਨਤ ਮਿਹਨਤ ਨਹੀਂ ਲੱਗਦੀ, ਉਹਨਾਂ ਨੂੰ ਐਂ ਲੱਗਦਾ ਵੀ ਇਹ ਸਾਡਾ ਸ਼ੌਂਕ ਆ, ਸ਼ੌਂਕ ਹੀ ਪੂਰਾ ਹੋਇਆ
ਹਾਂਜੀ ਹਾਂਜੀ ਸ਼ੌਂਕ ਹੀ ਆ ਜੀ, ਮੇਨ ਤਾਂ ਸ਼ੌਂਕ ਵਾਲੀ ਚੀਜ਼ ਆ ਜੀ।
ਹਨਾ। ਟਰੱਕਿੰਗ 'ਚ ਜ਼ਿਆਦਾ ਜਿਹੜੇ ਬੰਦੇ ਉਹ ਜ਼ਿਆਦਾ ਸ਼ੌਕੀਨ ਬੰਦੇ ਹੀ ਆ, ਕਿਉਂਕਿ ਇੱਥੇ ਟਰੈਕਟਰ ਟਰੂਟਰ ਚਲਾਉਣਾ ਵੀ ਬੰਦੇ ਦਾ ਸ਼ੌਂਕ ਹੀ ਹੁੰਦਾ, ਉੱਥੇ ਟਰੱਕ ਚਲਾਉਣਾ ਬੰਦੇ ਦਾ ਸ਼ੌਂਕ ਬਣ ਜਾਂਦਾ।
ਹਾਂਜੀ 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 ਹਾਂਜੀ
ਉਦੋਂ ਬਾਅਦ ਬਾਈ ਫਿਰ ਮੈਨੂੰ ਪਤਾ ਲੱਗਿਆ ਕਿ ਤੁਸੀਂ ਹੁਣ ਸਕੂਲਿੰਗ ਲਾਈਨ 'ਚ ਆ, ਤੁਸੀਂ ਸਿਖਾਉਂਦੇ ਵੀ ਆ, ਇਹ ਕਦੋਂ ਤੋਂ ਆ?
ਹਾਂਜੀ ਹਾਂਜੀ। ਆਪਾਂ ਨੂੰ ਇਹ ਆਪਣੇ ਹੋ ਗਏ ਜੀ ਦੋ ਤੋਂ ਤਿੰਨ ਸਾਲ ਹੋ ਗਏ ਆਪਾਂ ਸਕੂਲ ਲਾਈਨ 'ਚ ਪੈ ਗਏ ਸੀਗੇ।
ਜੀ ਜੀ।
ਤੇ ਪਹਿਲਾਂ ਤਾਂ ਜੀ ਆਪਾਂ ਆਪਦੇ ਬੰਦੇ ਟ੍ਰੇਨ ਕਰਦੇ ਸੀਗੇ, ਫਿਰ ਅਸੀਂ ਦੇਖਿਆ ਵੀ ਜਿਵੇਂ ਅਸੀਂ ਰਹਿੰਦੇ ਹਾਂ ਮਿਡ ਵੈਸਟ ਓਹਾਇਓ 'ਚ, ਆਪਣੇ ਕੋਈ ਪੰਜਾਬੀ ਸਕੂਲ ਨਹੀਂ ਹੈਗਾ ਉੱਥੇ, ਠੀਕ ਹੈ ਨਾ, ਬਾਹਰਲੇ ਲੋਕਾਂ ਨੂੰ ਜਾਣਾ ਪੈਂਦਾ ਸੀ ਦੂਰ ਆਊਟ ਆਫ ਸਟੇਟ।
ਜੀ। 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 ਜੀ।
ਸੋ ਆਪਾਂ ਕੀ ਕੀਤਾ, ਆਪਦਾ ਸਕੂਲ ਸ਼ੁਰੂ ਕਰ ਲਿਆ, ਠੀਕ ਹੈ ਨਾ ਜੀ।
ਅੱਛਾ ਜੀ।
ਸੋ ਆਪਾਂ ਨਾਲੇ ਸਰਟੀਫਿਕੇਟ ਵੀ ਆਪਣਾ ਜਿਹੜਾ ਓਹਾਇਓ ਵੱਲੋਂ ਸਟੇਟ ਵੱਲੋਂ ਮਿਲਿਆ ਸਰਟੀਫਾਈਡ, ਠੀਕ ਹੈ ਨਾ ਜੀ।
ਜੀ। ਜੀ।
ਸੋ ਇਹ ਹੁਣ ਆਪਾਂ ਜਦੋਂ ਸ਼ੁਰੂ ਕੀਤਾ ਵਾ, ਇਹਦੇ 'ਚ ਆਪਾਂ ਸਾਰਿਆਂ ਨੂੰ ਫੈਸਿਲਿਟੀਆਂ ਦੇ ਰਹੇ ਹਾਂ, ਦੇਖਿਆ ਵੀ ਹਨਾ ਕਿਹੜੀਆਂ ਕਿਹੜੀਆਂ ਪ੍ਰੋਬਲਮਾਂ ਆ ਰਹੀਆਂ ਵਾ।
ਜੀ।
ਸੋ ਇਹਦੇ 'ਚ ਆਪਾਂ ਘਰ ਵੀ ਆ, ਜਿਵੇਂ ਦੂਰੋਂ ਆਉਣਾ ਮੁੰਡਿਆਂ ਨੇ ਆਪਣਿਆਂ ਨੇ, ਤੇ ਉਹ 'ਚ ਰਹਿ ਵੀ ਸਕਦੇ ਆ ਜਿੰਨਾ ਚਿਰ ਮਰਜ਼ੀ ਰਹਿ ਸਕਦੇ, ਫ੍ਰੀ ਦਾ ਕੋਈ ਕਾਸਟ ਨਹੀਂ ਹੈਗਾ ਉਹਨਾਂ ਨੂੰ।
ਜੀ। ਜੀ।
ਤੇ ਜਿਹੜਾ ਆਪਣਾ ਲੋਕੇਸ਼ਨ ਆ, ਤਿੰਨ ਏਅਰਪੋਰਟ ਆ, ਉੱਥੋਂ ਆਪਾਂ ਉਹਨਾਂ ਨੂੰ ਫ੍ਰੀ ਪਿਕਅਪ ਕਰ ਸਕਦੇ ਆ, ਠੀਕ ਹੈ ਨਾ ਜੀ।
ਜੀ। ਜੀ। ਜੀ।
ਤੇ ਇਹਦੇ 'ਚ ਆਪਾਂ ਵੀਰੇ ਆਪਣੇ ਕੋਲ ਸਕੂਲ 'ਚ ਦਸ ਟਰੱਕ ਆ।
ਜੀ।
ਸੋ ਕਿ ਜਾਣੀ ਕਿ ਸਾਰਿਆਂ ਨੂੰ ਸਿੱਖਣ ਨੂੰ ਮਿਲਦਾ, ਪੂਰਾ ਵੱਧ ਟਾਈਮ ਦੇਈਦਾ ਵਾ।
ਜੀ ਜੀ
ਤੇ ਆਪਣੇ ਜਿਹੜੇ ਇੰਸਟ੍ਰਕਟਰ ਵੀ ਆ, ਉਹ ਵੀ ਉਹਨਾਂ ਨੂੰ ਵੀ ਦਸ ਪੰਦਰਾਂ ਸਾਲ ਹੋ ਗਏ ਯਾਨੀ ਟਰੱਕਿੰਗ ਲਾਈਨ 'ਚ ਸੀ ਨਾ, ਪ੍ਰੋਪਰ ਪੂਰੀ ਟ੍ਰੇਨਿੰਗ ਮਿਲਦੀ ਆ।
ਜੀ। ਨਹੀਂ, ਪ੍ਰੈਕਟੀਕਲੀ ਤਾਂ ਹੋ ਗਿਆ, ਥਿਊਰੀਕਲੀ ਵੀ ਫਿਰ ਬਾਈ ਉੱਥੇ ਟੈਸਟ ਥਿਊਰੀਕਲੀ ਵੀ ਦੇਣਾ ਪੈਂਦਾ, ਥਿਊਰੀਕਲੀ ਫਿਰ ਪੂਰਾ ਟ੍ਰੇਨਡ ਕਰ ਦਿੰਦੇ ਤੁਸੀਂ?
ਹਾਂਜੀ ਵੀਰੇ, ਆਪਣਾ ਯਾਨੀ ਕਿ ਸਾਰਾ ਕੁਝ ਪਹਿਲਾਂ ਬੰਦੇ ਨੂੰ ਆਪਾਂ ਰੈਡੀ ਕਰਦੇ ਹਾਂ ਪੂਰਾ, ਅਸੀਂ ਆਪ ਉਹਦਾ ਟੈਸਟ ਕਰਦੇ ਹਾਂ ਪਹਿਲਾਂ, ਫਿਰ ਆਪਾਂ ਉਹਨਾਂ ਨੂੰ ਐਗਜ਼ਾਮ ਸਾਈਟ ਤੇ ਲੈ ਕੇ ਜਾਂਦੇ ਹਾਂ, ਠੀਕ, ਆਪ ਹੀ ਸਕੇਜੂਲ ਕਰੀਦਾ ਪਹਿਲਾਂ ਪੂਰਾ, ਯਾਨੀ ਕਿ ਦੇਖੀਦਾ ਵੀ ਬੰਦਾ ਰੈਡੀ ਆ, ਵੀ ਕਿਸੇ ਦਾ ਟਾਈਮ ਨਾ ਖਰਾਬ ਹੋਵੇ, ਬੰਦਾ ਫੇਲ ਨਾ ਹੋਵੇ, ਠੀਕ ਹੈ ਨਾ।
ਜੀ। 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 ਜੀ
ਆਪਾਂ ਯਾਨੀ ਕਿ ਪੂਰਾ ਜ਼ੋਰ ਲਾ ਦਈਦਾ ਵਾ।
ਜੀ।
ਵੱਧ ਤੋਂ ਵੱਧ ਆਪਣਾ ਬੰਦਾ ਯਾਨੀ ਕਿ ਪਚਾਨਵੇਂ ਪਰਸੈਂਟ ਦਾ ਪਹਿਲੀ ਵਾਰੀ 'ਚ ਪਾਸ ਹੁੰਦਾ ਹੀ ਹੁੰਦਾ, ਯਾਨੀ ਚਲੋ ਕਦੇ ਹੋਇਆ ਬੰਦਾ ਨਰਵਸ ਹੋ ਜਾਂਦਾ ਵਾ ਯਾਨੀ ਕਿ, ਪਰ ਫਿਰ ਵੀ ਸੈਕੰਡ ਟਾਈਮ ਉਹ ਬੰਦਾ ਕੱਢ ਜਾਂਦਾ ਟੈਸਟ ਨੂੰ, ਠੀਕ ਹੈ ਨਾ ਜੀ।
ਜੀ। ਜੀ, ਠੀਕ ਹੈ
ਸੋ ਯਾਨੀ ਕਿ ਹੁਣ ਟਰੱਕਾਂ ਦੀ ਕਈ ਚੀਜ਼ਾਂ ਵਾ, ਠੀਕ ਹੈ ਨਾ, ਕਈ ਜਗ੍ਹਾ ਤੇ ਆਪਾਂ ਡਰ ਜਾਂਦੇ ਆ ਜਾਂ ਇੰਸਪੈਕਸ਼ਨ ਕੁਛ ਵੀ ਆ, ਪਰ ਉਹ ਐਡਾ ਡਰ ਨਹੀਂ ਹੈਗਾ, ਠੀਕ ਆ ਨਾ।
ਜੀ।
ਜੇ ਆਪਾਂ ਕਦੇ ਵੀ ਕੋਈ ਚੀਜ਼ ਦੇਖਣੀ ਆ, ਯਾਨੀ ਕਿ ਉਹਨੂੰ ਟਰਾਈ ਕਰਾਂਗੇ, ਫੋਕਸ ਕਰਾਂਗੇ, ਯਾਨੀ ਕਿ ਉਹ ਸਾਰਾ ਕੁਝ ਹੋ ਜਾਂਦਾ ਵਾ।
ਮੇ ਮੇਰੀ ਵੀ ਮੇਰਾ ਇੱਕ ਤਜਰਬਾ ਤੁਹਾਡੀ ਸਕੂਲਿੰਗ ਲਾਈਨ ਨਾਲ ਸੰਬੰਧਿਤ। ਇੱਕ ਵਾਰੀ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਤੇ ਮੈਨੂੰ ਕਹਿੰਦਾ, ਬਾਈ ਐਂ ਕਰਕੇ ਆਪਣਾ ਟਰੱਕਿੰਗ ਦਾ ਸਕੂਲ ਆ ਵੀ ਆਪਾਂ ਸਿਖਾਉਂਦੇ ਆ।
ਹਾਂਜੀ
ਮੈਂ ਉਹਨਾਂ ਨੂੰ ਵੈਸੇ ਹੀ ਉਦਾਂ ਹੀ ਪੁੱਛ ਲਿਆ, ਮੈਂ ਕਿਹਾ ਯਾਰ ਬਾਈ ਵੀ ਇਹਦਾ ਕੋਈ ਸਰਟੀਫਿਕੇਟ ਵੀ ਆਪਾਂ ਵਿੱਚ ਵੀਡੀਓ ਦੇ ਲਾ ਦਈਏ ਵੀ ਕੋਈ ਹੁੰਦਾ? ਉਹ ਮੈਨੂੰ ਕਹਿੰਦਾ, ਨਹੀਂ ਨਹੀਂ, ਇੱਦਾਂ ਤਾਂ ਕੋਈ ਸਰਟੀਫਿਕੇਟ ਨਹੀਂ ਹੁੰਦਾ, ਤੁਸੀਂ ਇਹ ਸਰਟੀਫਿਕੇਟ ਦਿਖਾਇਆ ਮੈਨੂੰ। ਇਹ ਇਹ ਫਰਕ ਹੈ ਵੀ ਸਰਟੀਫਿਕੇਟ ਲਏ ਤੋਂ ਬਿਨਾਂ ਵੀ ਸਕੂਲ ਖੁੱਲ੍ਹ ਜਾਂਦੇ ਆ?
ਹਾਂਜੀ ਵੀਰੇ, ਆਪਣੇ ਹੁਣ ਬਾਹਲੇ ਮੁੰਡਿਆਂ ਨੂੰ ਪਤਾ ਨਹੀਂ, ਠੀਕ ਹੈ ਨਾ, ਤੇ ਇਕੱਲੀ ਆਪਣੀ ਕਮਿਊਨਿਟੀ ਨਹੀਂ, ਇਹ ਹੋਰ ਵੀ ਕਮਿਊਨਿਟੀ ਹੈਗੀਆਂ ਵਾ।
ਜੀ ਜੀ
ਸੋ ਬਹੁਤ ਲੋਕਾਂ ਦੇ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦੇ, ਸਕੂਲ ਖੁੱਲੇ ਹੋਏ ਆ।
ਜੀ
ਮੇਨ ਜਿਹੜਾ ਸਕੂਲ ਆ ਸਟੇਟ ਵੱਲੋਂ, ਠੀਕ ਹੈ ਨਾ ਜੀ, ਉਹ ਤੁਹਾਨੂੰ ਪ੍ਰੋਪਰ ਲਾਇਸੈਂਸ ਨੰਬਰ ਮਿਲਦਾ, ਜਿਵੇਂ ਆਪਣਾ ਮਿਲਿਆ ਹੋਇਆ ਵਾ।
ਜੀ ਜੀ
ਸੋ ਜਦੋਂ ਵੀ ਤੁਸੀਂ ਕੋਈ ਵੀ ਸਕੂਲੇ ਜਾਓਗੇ, ਜਿਹੜਾ ਪ੍ਰੋਪਰ ਸਕੂਲ ਆ, ਤੁਹਾਨੂੰ ਉੱਥੇ ਕੋਈ ਨਾ ਕੋਈ ਸਟੇਟ ਦਾ ਲਾਇਸੈਂਸ ਹੋਣਾ ਚਾਹੀਦਾ, ਠੀਕ ਹੈ ਨਾ ਜੀ।
ਜੀ ਜੀ ਜੀ
ਇੰਸਟਰਕਟਰਾਂ ਦੇ ਵੀ ਲਾਇਸੈਂਸ ਹੁੰਦੇ ਆ, ਯਾਨੀ ਕਿ ਸੋ ਹੁਣ ਜੇ ਤੁਸੀਂ ਕੋਈ ਸਕੂਲੇ ਜਾਓਗੇ ਵੀ, ਜੇ ਉੱਥੇ ਯਾਨੀ ਕਿ ਕੋਈ ਉਹਨਾਂ ਨੂੰ ਕੁਐਸਚਨ ਕਰੋ, ਠੀਕ ਹੈ ਨਾ, ਵੀ ਚਲੋ ਵੀ ਤੁਹਾਡਾ ਲਾਇਸੈਂਸ ਹੈਗਾ ਕਿ ਨਹੀਂ।
ਜੀ ਜੀ
ਠੀਕ, ਹਾਂਜੀ, ਆਪਾਂ ਪੈਸੇ ਦੇਣੇ ਆ, ਹਾਂਜੀ, ਠੀਕ ਹੈ ਨਾ, ਆਪਾਂ ਕਿਹੜਾ ਵੀ ਚਲੋ ਫ੍ਰੀ ਦਾ ਕਰ ਰਹੇ ਆ ਅਟੈਂਡ।
ਆਪਾਂ ਪੈਸੇ ਦੇਣੇ ਆ। ਹਾਂਜੀ। ਹੂੰ
ਸੋ ਬੇਸਿਕਲੀ ਪਹਿਲਾਂ ਤਾਂ ਪੁੱਛੋ ਵੀ ਹਾਂਜੀ ਜੀ ਤੁਹਾਡਾ ਲਾਇਸੈਂਸ ਹੈਗਾ ਵਾ, ਠੀਕ ਹੈ ਨਾ, ਤੇ ਉਹ ਪ੍ਰੋਪਰ ਵੇ ਆ, ਕਿਉਂਕਿ ਇਹਦੇ 'ਚ ਆਪਾਂ ਨੂੰ ਕਦੇ ਕੋਈ ਇਸ਼ੂ ਨਹੀਂ ਆਉਣਾ ਹੈਗਾ।
ਜੀ ਜੀ ਜੀ
ਇਹ ਗਵਰਨਮੈਂਟ ਵੱਲੋਂ ਯਾਨੀ ਕਿ ਹੈਗਾ, ਕਦੇ ਵੀ ਚੈੱਕ ਕਰਾ ਲਿਓ, ਆਪਣਾ ਲਾਇਸੈਂਸ ਨੰਬਰ ਵੀ ਲਿਖਿਆ ਹੋਇਆ ਵਾ ਸਾਰੇ, ਯਾਨੀ ਕਿ ਇਹ ਯਾਨੀ ਕਿ ਓਹਾਇਓ 'ਚ ਆਪਣੇ ਲਾਇਸੈਂਸ ਨੰਬਰ ਯਾਨੀ ਕਿ ਤੁਹਾਨੂੰ ਬੋਲੂਗਾ ਗਵਰਨਮੈਂਟ ਯਾਨੀ ਕਿ ਸਿਸਟਮ 'ਚ।
ਜੀ ਹਾਂ, ਵੀ ਜਿਵੇਂ ਮੰਨ ਕੇ ਚਲੋ ਅਮਰੀਕਾ ਦੀ ਸਰਕਾਰ ਦਾ ਜੋ ਇੱਕ ਸਕੂਲਿੰਗ ਲਈ ਕ੍ਰਾਈਟੀਰੀਆ ਉਹ ਆਪਾਂ ਪੂਰਾ ਕਰਕੇ ਦਿੱਤਾ ਉਹਨੂੰ, ਹਨਾ, ਉਹ ਟੀਚਰ ਦਿੱਤੇ ਆ, ਉਹ ਮਾਹੌਲ ਦਿੱਤਾ, ਉਸ ਤਰ੍ਹਾਂ ਦੇ ਟਰੱਕ ਦਿੱਤੇ ਆ, ਉਸ ਤਰ੍ਹਾਂ ਦੀ ਥਿਊਰੀ ਪ੍ਰੈਕਟੀਕਲ ਦਿੱਤਾ, ਤਾਂ ਤਾਂ ਉਹ ਫਿਰ ਦਿੰਦੇ ਹੋਣਗੇ ਸਰਟੀਫਿਕੇਟ, ਹਨਾ?
ਹਾਂਜੀ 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 ਅਸੀਂ ਹੁਣ ਯਾਨੀ ਕਿ ਸਾਨੂੰ ਉਹਨਾਂ ਨੇ ਸਾਡੇ ਯਾਨੀ ਕਿ ਸਾਰਾ ਕੁਝ ਚੈੱਕ ਕੀਤਾ, ਠੀਕ ਹੈ ਨਾ, ਬਈ ਇਹ ਬੰਦੇ ਪ੍ਰੋਪਰ ਆ, ਇਹਨਾਂ ਕੋਲ ਐਕਸਪੀਰੀਅੰਸ ਆ, ਯਾਨੀ ਕਿ ਉਹਨਾਂ ਨੂੰ ਇੰਸ਼ੋਰੈਂਸ ਆ, ਯਾਨੀ ਬਹੁਤ ਕੁਛ ਪੇਪਰ ਵਰਕ ਕਰਨਾ ਪੈਂਦਾ, ਬਹੁਤ ਸਟੈਪ ਆ, ਟ੍ਰੇਨਿੰਗ ਵੀ ਬਹੁਤ ਕਰਨੀ ਪੈਂਦੀ ਆ।
ਜੀ ਜੀ
ਸਾਨੂੰ ਟ੍ਰੇਨ ਕਰਦੇ ਆ ਪਹਿਲਾਂ ਗਵਰਨਮੈਂਟ ਵਾਲੇ, ਫਿਰ ਸਾਨੂੰ ਸਰਟੀਫਾਈਡ ਕਰਦੇ ਆ, ਫਿਰ ਜਾ ਕੇ ਯਾਨੀ ਕਿ ਇਹ ਯਾਨੀ ਕਿ ਤੁਹਾਨੂੰ ਮਿਲਦਾ ਲਾਇਸੈਂਸ।
ਜੀ ਜੀ ਆਹ ਯਾਰ, ਕਿਸੇ ਬੰਦੇ ਨੇ ਟਰੱਕ ਚਲਾਉਣਾ ਸੜਕਾਂ ਤੇ, ਤੇ ਉਹ ਇੱਕ ਨੌ ਸਿੱਖੀਏ ਬੰਦੇ ਕੋਲੋਂ ਸਿੱਖਿਆ ਹੋਊਗਾ ਤਾਂ ਉਹ ਤਾਂ ਗਾਂਹ ਸੜਕਾਂ ਤੇ ਬੰਦਾ ਮਾਰ ਦੂ।
ਹਾਂਜੀ ਹਾਂਜੀ ਇਹ ਵੀ ਜੀ ਬਹੁਤ ਵੱਡਾ ਰਿਸਕ ਆ। ਚਲੋ ਆਪਾਂ ਯਾਨੀ ਕਿ ਸਾਡੀ ਵੀ ਹੁਣ ਟਰੱਕਿੰਗ ਲਾਈਨ ਆ, ਸਾਡੇ ਵੀ ਚਲੋ ਪੰਜਾਹ ਟਰੱਕ ਹੈਗੇ, ਸਾਡੀ ਕੰਪਨੀ ਵੀ ਆਪਦੀ।
ਜੀ।
ਹੁਣ ਅਸੀਂ ਦੇਖਦੇ ਹਾਂ, ਸਾਡੇ ਕੋਲ ਕਈ ਮੁੰਡੇ ਆਏ ਆ, ਕਹਿੰਦੇ ਆ ਜੀ ਹਾਂਜੀ ਅਸੀਂ ਸਿੱਖ ਕੇ ਆਏ ਆ ਜੀ, ਸਾਲ ਦਾ ਐਕਸਪੀਰੀਅੰਸ, ਦੋ ਸਾਲ ਦਾ, ਪਰ ਜਦੋਂ ਉਹਨਾਂ ਨੂੰ ਕਦੇ ਟਰੱਕ ਫੜਾ ਵੀ ਦਿੱਤਾ, ਉਹਨਾਂ ਤੋਂ ਕਦੇ ਹੁੱਕ ਵੀ ਨਹੀਂ ਹੁੰਦਾ, ਅਨਹੁੱਕ ਵੀ ਨਹੀਂ ਹੁੰਦਾ, ਠੀਕ ਹੈ ਨਾ, ਕਦੇ ਕਰਬ ਤੇ ਚੜ੍ਹਾਤਾ, ਕੁਛ ਵੀ ਆ।
ਹੂੰ
ਉਹ ਜਾਣੀ ਬਹੁਤ ਵੱਡਾ ਰਿਸਕ ਆ ਜੀ ਅਮਰੀਕਾ 'ਚ, ਬਹੁਤ ਹੀ ਵੱਡਾ ਰਿਸਕ ਆ। ਜੇ ਐਕਸੀਡੈਂਟ ਹੋ ਜਾਵੇ, ਕੁਛ ਵੀ ਆ, ਜਾਣੀ ਕਿ ਬੰਦੇ ਨੂੰ ਜਾਣੀ ਕਿ ਲਾਈਫ ਟਾਈਮ ਵੀ ਜੇਲ੍ਹ ਹੋ ਸਕਦੀ ਆ, ਕੁਛ ਵੀ ਹੋ ਸਕਦਾ ਵਾ।
ਹਾਂ, ਵੀ ਕੰਡੀਸ਼ਨਾਂ ਵੀ ਬਹੁਤ ਆ ਨਾ ਉੱਥੇ।
ਹਾਂਜੀ।
ਕਦੇ ਸਨੋ ਵਾਲੀ ਕੰਡੀਸ਼ਨ ਆ ਜਾਂਦੀ ਆ, ਕਦੇ ਉੱਥੇ ਰੇਨੀ ਕੰਡੀਸ਼ਨ ਆ, ਹਨਾ?
ਬਹੁਤ ਹੀ, ਹਾਂਜੀ ਹਾਂਜੀ
ਤੇ ਸਾਰੇ ਤਰ੍ਹਾਂ ਦੀਆਂ ਕੰਡੀਸ਼ਨਾਂ 'ਚ ਜਿਹੜਾ ਬੰਦਾ ਮਾਹਰ ਉਹੀ ਸਿਖਾ ਸਕਦਾ।
ਹਾਂਜੀ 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 ਹਾਂਜੀ। ਸੋ ਬੇਸਿਕਲੀ ਚਲੋ ਹੁਣ ਹਨਾ ਹੈਪਨ ਹੋ ਜਾਂਦੀ ਆ, ਠੀਕ ਆ ਨਾ, ਭਲਾਂ ਦੀ ਚਲੋ ਬੰਦਾ ਚਾਰ ਪੰਜ ਸਾਲ ਦਾ ਐਕਸਪੀਰੀਅੰਸ ਵਾਲਾ ਬੰਦਾ ਵੀ ਆ, ਚਲੋ ਹੈਪਨ ਹੋ ਜਾਂਦੀ, ਆਪਾਂ ਜਾਣੀ ਕਿ ਉਹਨੂੰ ਅਵੋਇਡ ਕਰ ਸਕਦੇ ਹਾਂ, ਪ੍ਰੀਵੈਂਟ ਕਰ ਸਕਦੇ ਹਾਂ, ਠੀਕ ਆ ਨਾ, ਵੀ ਇਹ ਚੀਜ਼ ਹੋਵੇ ਨਾ।
ਜੀ
ਪ੍ਰੋਪਰਲੀ ਸਿੱਖੋ, ਪ੍ਰੋਪਰਲੀ ਜਿਹੜੇ ਸਰਟੀਫਾਈਡ ਸਕੂਲ ਆ, ਮੈਂ ਤਾਂ ਉਹੀ ਰੈਕਮੈਂਡ ਕਰਦਾ, ਠੀਕ ਆ ਨਾ, ਤੇ ਜਾਣੀ ਕਿ ਉੱਥੇ ਜਾਓ ਤੇ ਆਦੀ ਪ੍ਰੋਪਰ ਟ੍ਰੇਨਿੰਗ ਲਓ, ਠੀਕ ਆ ਨਾ।
ਜੀ ਜੀ।
ਮੈਂ ਤਾਂ ਸਾਰਿਆਂ ਨੂੰ ਇਹੀ ਭਰਾਵਾਂ ਨੂੰ ਰੈਕਮੈਂਡ ਕਰਦਾ ਵਾਂ।
ਵਿੱਕੀ ਬਾਈ, ਫਿਰ ਵੀ ਚਲੋ ਕਈ ਵਾਰੀ ਕੋਈ ਬੰਦਾ ਸੁਣਦਾ ਹੁੰਦਾ ਹਨਾ, ਨੰਬਰ ਤਾਂ ਲੋਕ ਮੰਗਣਗੇ, ਆਪਾਂ ਡਿਸਪਲੇ ਕਰ ਵੀ ਦਿੱਤਾ ਹਨਾ, ਡਿਸਪਲੇ ਤੇ ਦੱਸੀ ਜਾਂਦਾ।
ਹਾਂਜੀ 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 ਹਾਂਜੀ
ਜੇ ਕੋਈ ਬੰਦਾ ਮੰਨ ਲਓ ਤੁਹਾਡਾ ਨੰਬਰ ਡਾਇਲ ਕਰਦਾ, ਉਹਦੇ ਲਈ ਬੈਚ ਸਟਾਰਟ ਹੋਣ ਦਾ ਕੀ ਹਿਸਾਬ ਕਿਤਾਬ ਆ, ਵੀ ਕਦੋਂ ਬੈਚ ਸਟਾਰਟ ਹੋ ਜਾਂਦਾ, ਕਦੋਂ ਕੋਈ ਬੰਦਾ ਕਿੰਨਾ ਇੰਤਜ਼ਾਰ ਕਰਨਾ ਪਊਗਾ ਕਿਸੇ ਬੰਦੇ ਨੂੰ ਆਪਣੇ?
ਹਾਂਜੀ। ਓਕੇ ਵੀਰੇ, ਆਪਾਂ ਬੇਸਿਕਲੀ ਮੈਂ ਦੇਖਦਾ ਹੁੰਦਾ ਨਾ ਵੀ ਜੇ ਕੋਈ ਮੁੰਡੇ ਨੇ ਬਾਹਰੋਂ ਆਉਣਾ ਵਾ ਦੂਜੀ ਸਟੇਟ 'ਚ, ਹਨਾ, ਪਹਿਲਾਂ ਦੇਖੀਦਾ ਵੀ ਹੁਣ ਆਪਣਾ ਜਿਹੜਾ ਘਰ ਮੁੰਡਿਆਂ ਵਾਸਤੇ ਹੈਗਾ ਲੱਤਾ ਹੋਇਆ, ਵੀ ਸਪੇਸ ਹੈਗਾ ਕਿ ਨਹੀਂ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਹਨਾ ਵੀ ਆਪਾਂ ਪੰਜਾਹ ਬੰਦੇ ਵਾੜ ਦਈਏ ਘਰ 'ਚ, ਠੀਕ ਹੈ ਨਾ, ਬੰਦਾ ਔਖਾ ਹੋਵੇ।
ਜੀ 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 ਜੀ
ਫਿਰ ਉਵੇਂ ਦੇਖੀਦਾ ਵੀ ਹਾਂਜੀ ਆਪਣਾ ਬੈਚ ਹੁਣ ਚੱਲ ਰਿਹਾ, ਵੀ ਇਹਨਾਂ ਨੇ ਕਲੀਅਰ ਹੋ ਜਾਣਾ ਵਾ, ਤੇ ਬਾਅਦ ਚੋਂ ਜਾਣੀ ਕਿ ਆਪਾਂ ਉਹਨਾਂ ਨੂੰ ਦੱਸ ਦਈਦਾ ਵੀਰੇ ਹਾਂਜੀ ਤੁਸੀਂ ਆਹ ਤਰੀਕ ਨੂੰ ਆ ਜਿਓ, ਦੋ ਦਿਨਾਂ ਬਾਅਦ ਆ ਜਾਓ, ਤਿੰਨ ਦਿਨਾਂ ਬਾਅਦ ਆਇਓ।
ਜੀ
ਪਰ ਆਲਮੋਸਟ ਆਪਣਾ ਜਾਣੀ ਕਿ ਕੋਈ ਨਾ ਕੋਈ ਬੈਕਅਪ ਪਲਾਨ ਹੈਗਾ ਫਿਰ ਵੀ, ਠੀਕ ਹੈ ਨਾ।
ਜੀ
ਆਪਣੇ ਇੱਕ ਘਰ ਤਾਂ ਹੈਗਾ, ਦੂਜੇ ਦੀ ਚਲੋ ਆਪਣਾ ਚੱਲਦਾ ਰਿਹਾ, ਜਿਵੇਂ ਜਿਵੇਂ ਆਪਣੀ ਕਪੈਸਿਟੀ ਵੱਧਦੀ ਆ ਉਵੇਂ ਆਪਾਂ ਐਕਸਪੈਂਡ ਕਰੀ ਜਾਂਦੇ ਆ, ਠੀਕ ਹੈ ਨਾ।
ਜੀ
ਤੇ ਹੋਟਲ ਰੂਮ ਵੀ ਆਪਾਂ ਆਪਦੇ ਕਾਸਟ ਤੇ ਕਰਕੇ ਦੇ ਦਈਦਾ ਜੇ ਲੋੜ ਪੈ ਜਾਂਦੀ ਆ, ਠੀਕ ਹੈ ਨਾ ਜੀ।
ਜੀ ਜੀ। ਤੇ ਬਾਕੀ ਵੀਰੇ ਐਵੇਂ ਵੀ ਹੋ ਜਾਂਦਾ ਹੋਊਗਾ ਏਰੀਏ ਦੇ ਬੰਦੇ ਨੂੰ ਤਾਂ ਵੀ ਜੇ ਤੁਹਾਡੇ ਟਰੱਕਿੰਗ ਕੰਪਨੀਆਂ ਵੀ ਤੁਹਾਡੇ ਤਾਂ ਕਨੈਕਟ 'ਚ ਹੋਣਗੀਆਂ, ਵੀ ਜੇ ਕੋਈ ਬੰਦਾ ਸਿੱਖ ਕੇ ਕਹਿੰਦਾ ਕਿ ਯਾਰ ਮੈਨੂੰ ਤਾਂ ਜੌਬ ਚਾਹੀਦੀ ਆ, ਤਾਂ ਜੌਬ ਵਾਲੇ ਮਸਲੇ ਤੇ ਵੀ ਕੋਈ ਹੱਲ ਹੋ ਜਾਂਦਾ?
ਹਾਂਜੀ ਹਾਂਜੀ ਜੀ, ਗੁੱਡ ਕੁਐਸਚਨ। ਸੋ ਸਾਡੀ ਆਪਦੀ ਕੰਪਨੀ ਆ ਜੀ।
ਜੀ
ਸੋ ਆਪਣੇ ਕਈ ਮੁੰਡੇ ਜਿੰਨੇ ਆਪਣੇ ਗ੍ਰੈਜੂਏਟ ਹੋਏ ਆ, ਮੁੰਡੇ ਆਪਣੇ ਕੋਲ ਮੈਨੂੰ ਲੱਗਦਾ ਦਸ ਪੰਦਰਾਂ ਜਾਣੇ ਮੁੰਡੇ ਹੋਣੇ ਆ ਜਿਹੜੇ ਆਪਣੇ ਸਕੂਲ ਚੋਂ ਹੀ ਗ੍ਰੈਜੂਏਟ ਹੋਏ ਆ।
ਜੀ
ਹੁਣ ਗਾਂਹ ਹੋਰ ਵੀ ਕੰਪਨੀਆਂ ਵਾ ਜਿਹੜੀਆਂ ਕਦੇ ਕਦੇ ਕਨੈਕਟ ਕਰ ਦਈਦਾ ਉਹਨਾਂ ਨੂੰ, ਤੇ ਜਾਣੀ ਕਿ ਹੋਰ ਆਪਣੇ ਅਮਰੀਕਨ ਕੰਪਨੀਆਂ ਵੀ ਆਉਂਦੀਆਂ ਵਾ, ਤੇ ਉਹ ਤੁਹਾਨੂੰ ਆ ਕੇ ਪ੍ਰੈਜੈਂਟੇਸ਼ਨ ਕਰਦੇ ਆ, ਠੀਕ ਆ ਨਾ, ਬਈ ਐਂ ਕਰਕੇ ਸਾਡੀ ਆਹ ਕੰਪਨੀ ਆ, ਤੁਹਾਨੂੰ ਅਸੀਂ ਜੇ ਤੁਸੀਂ ਇੱਥੋਂ ਗ੍ਰੈਜੂਏਟ ਹੋ ਗਏ ਤੁਹਾਨੂੰ ਅਸੀਂ ਪ੍ਰੋਪਰ ਟ੍ਰੇਨਿੰਗ ਹੋਰ ਵੀ ਦੇਵਾਂਗੇ।
ਜੀ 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 ਜੀ
ਤੇ ਉਹਨਾਂ ਦੀ ਪੇ ਵੀ ਬਹੁਤ ਵਧੀਆ, ਅਮਰੀਕਨ ਕੰਪਨੀ ਦੇ ਬੈਨੀਫਿਟ ਵੀ ਬਹੁਤ ਵਧੀਆ, ਠੀਕ ਆ ਨਾ।
ਜੀ ਜੀ
ਸੋ ਉਹਨਾਂ ਨੇ ਜਿਹੜੀਆਂ ਅਮਰੀਕਨ ਕੰਪਨੀਆਂ, ਉਹਨਾਂ ਨੇ ਤੁਹਾਡੇ ਸਕੂਲ ਚ ਆਉਣਾ ਜੇ ਤੁਸੀਂ ਲਾਇਸੈਂਸ ਹੋ, ਠੀਕ ਹੈ ਨਾ, ਤਾਂ ਹੀ ਆਉਣਗੇ।
ਜੀ ਜੀ
ਹੁਣ ਆਪਣੇ ਜਿੰਨੇ ਵੀ ਪੰਜਾਬੀ ਹੈਗੇ ਆਲਮੋਸਟ ਸਾਰੇ ਇੱਕ ਪੰਜਾਬੀ ਨਾਲ ਹੀ ਜਾਣੀ ਕਿ ਕਰਦੇ ਆ ਕੰਮ।
ਜੀ
ਤੇ ਵੀਰੇ ਹੁਣ ਬਹੁਤ ਧੋਖੇ ਹੋਣ ਲੱਗ ਗਏ ਲੋਕਾਂ ਨਾਲ ਉੱਥੇ।
ਜੀ
ਪਹਿਲੀ ਗੱਲ ਤਾਂ ਜਿਹੜੇ ਆਪਣੇ ਪੰਜਾਬੀ ਆ ਟਰੱਕਿੰਗ ਵਾਲੇ ਆ, ਜਾਣੀ ਕਿ ਪੈਸੇ ਮਾਰੀ ਜਾਂਦੇ ਆ ਮੁੰਡਿਆਂ ਦੇ ਜਿਹੜੇ ਚਲੋ ਗਏ ਹੋਏ ਆ ਮੈਕਸੀਕੋ ਵਿੱਚ ਦੀ ਵੀ, ਤੇ ਉਹ ਜਾਣੀ ਕਿ ਜੋ ਡਰ ਜਾਂਦੇ ਆ ਵਿਚਾਰੇ, ਜਾਣੀ ਕਿ ਬਹੁਤ ਹੀ ਕੁਛ ਹੁਣ ਹੋਇਆ ਹੋਇਆ ਉੱਥੇ ਟਰੱਕਿੰਗ, ਜਾਣੀ ਕਿ ਜਾਣੀ ਕਿ ਬੇਸਿਕਲੀ ਤੁਹਾਨੂੰ ਵੀਕ ਦੀ ਵੀਕ ਪੇ ਮਿਲਣੀ ਚਾਹੀਦੀ ਆ।
ਜੀ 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 ਜੀ।
ਜਿਵੇਂ ਇਹ ਇਹ ਰੂਲ ਹੀ ਆਲਮੋਸਟ ਅਮਰੀਕਾ ਦਾ, ਕੰਪਨੀ 'ਚ ਵੀ, ਫੈਕਟਰੀਆਂ 'ਚ ਵੀ, ਤੁਸੀਂ ਇੱਕ ਵੀ ਕੰਮ ਕੀਤਾ, ਤੁਹਾਨੂੰ ਦੂਜੇ ਵੀ ਪੈਸੇ ਜਦੇ ਮਿਲਣੇ ਚਾਹੀਦੇ, ਕੋਈ ਐਕਸਕਿਊਜ਼ ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ? ਆਏ ਨਹੀਂ ਵੀ ਤੁਹਾਡੇ ਮਹੀਨਾ ਮਹੀਨਾ ਪੈਸੇ ਰੱਖੇ ਹੋਏ ਆਏ। ਸਾਨੂੰ ਬਹੁਤ ਹੀ ਡਰਾਈਵਰਾਂ ਦੀਆਂ ਕਾਲਾਂ ਆਉਂਦੀਆਂ, ਵੀਰੇ ਕੰਮ ਹੈਗਾ ਵਾ ਸਾਡੇ ਯਾਰ, ਪੈਸੇ ਮਾਰਦੇ ਕਿਸੇ ਨੇ, ਆਏ ਹੋ ਗਿਆ, ਠੀਕ ਹੈ ਨਾ?
ਜੀ।
ਸੋ ਹੁਣ ਅਮਰੀਕਨ ਕੰਪਨੀਆਂ ਆ ਰਹੀਆਂ, ਉਹ ਤੁਹਾਡੇ ਨਾਲ ਕਦੇ ਇਹੋ ਜਿਹੀ ਚੀਜ਼ ਨਹੀਂ ਕਰਨਗੇ, ਠੀਕ ਹੈ ਨਾ?
ਜੀ।
ਤੇ ਮੈਂ ਤਾਂ ਰੈਕਮੈਂਡ ਕਰਦਾ ਵੀ ਤੁਸੀਂ ਵੀ ਕੰਫਰਟ ਜ਼ੋਨ 'ਚ ਨਾ ਰਹੋ, ਵੀ ਜਾਣੀ ਕਿ ਅਮਰੀਕਨ ਕੰਪਨੀਆਂ ਵੀ ਜਿਹੜੀ ਟਰੱਕਿੰਗ, ਉਹਨਾਂ 'ਚ ਵੀ ਜਾਣੀ ਕਿ ਇਨਵੋਲਵ ਹੋ।
ਜੀ। ਜੀ।
ਮੁੰਡਿਆਂ ਨੂੰ ਮੈਂ ਇਹੀ ਗੱਲ ਜਾਣੀ ਕਿ ਰੈਕਮੈਂਡ ਕਰਦਾ ਵਾਂ।
ਬਹੁਤ ਬਹੁਤ ਬਹੁਤ।
ਹਾਂਜੀ
ਤੇ ਵਿੱਕੀ ਭਾਈ, ਜਿਵੇਂ ਮੰਨ ਲਓ ਸੰਪਰਕ ਕਿਸੇ ਨੇ ਤੁਹਾਡੇ ਨਾਲ ਕਰਨਾ ਹਨਾ, ਕਰ ਲਿਆ, ਨੰਬਰ ਵੀ ਹੈਗਾ, ਵੈਸੇ ਇੰਸਟਾਗ੍ਰਾਮ ਆਈਡੀ ਵੀ ਹੋਊਗੀ ਤੁਹਾਡੀ, ਇੰਸਟਾਗ੍ਰਾਮ ਤੇ ਪਾਉਂਦੇ ਆ, ਤੁਹਾਡੀ ਟਿਕਟੌਕ ਵੀ ਹੋਊਗੀ ਉਧਰ ਤਾਂ ਚੱਲਦੀ ਹੋਊਗੀ
ਹਾਂਜੀ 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 ਟਿਕਟੌਕ ਵੀ ਆ, ਫੇਸਬੁੱਕ ਵੀ ਆ, ਆਪਣਾ ਇੰਸਟਾਗ੍ਰਾਮ ਵੀ ਆ।
ਜੀ।
ਬੇਸਿਕਲੀ ਬੜੀ ਸਿੰਪਲ ਆ, A one C D L training, at A one C D L training, ਠੀਕ ਹੈ ਨਾ ਜੀ?
ਠੀਕ ਹੈ ਜੀ। ਜੀ, ਇਹੀ ਇਹੀ ਤੁਹਾਡੀ ਫੇਸਬੁੱਕ ਆਈਡੀ ਆ, ਇਹੀ ਤੁਹਾਡੀ ਇੰਸਟਾਗ੍ਰਾਮ ਆਈਡੀ ਆ ਤੇ ਇਹੀ ਤੁਹਾਡੇ ਟਿਕਟੌਕ ਆ।
ਹਾਂਜੀ, ਇਹੀ ਸਾਡੀ ਟਿਕਟੌਕ ਆ। ਹਾਂਜੀ ਹਾਂਜੀ
ਤੇ ਦੂਸਰਾ ਵੀਰੇ, ਮਤਲਬ ਥੋੜਾ ਜਿਹਾ ਆਪਾਂ ਰੇਟ ਦਾ ਵੀ ਕਨਫਰਮ ਕਰ ਦਈਏ ਵੀ ਕਿੰਨੇ ਕੁ ਪੈਸੇ ਲੱਗ ਜਾਂਦੇ ਆ ਜਾਂ ਕਿੰਨੇ ਕੁ ਪੈਸੇ ਕੋਈ ਐਡਵਾਂਸ ਦੇਣੇ ਪੈਂਦੇ ਆ ਕਿਸੇ ਬੰਦੇ ਨੂੰ ਬੁਕਿੰਗ ਕਰਨ ਵਾਸਤੇ, ਕਿਵੇਂ ਹੁੰਦਾ?
ਹਾਂਜੀ ਵੀਰੇ। ਸੋ ਬੇਸਿਕਲੀ ਮੈਂ ਤਾਂ ਸਾਰਿਆਂ ਨੂੰ ਕਹਿੰਦਾ, ਜਿੰਨਾ ਕੁ ਬੰਦਾ ਅਫੋਰਡ ਕਰ ਸਕਦਾ ਜਦੋਂ ਆਉਂਦਾ ਵਾ, ਠੀਕ ਹੈ ਨਾ, ਸਟਾਰਟਿੰਗ 'ਚ ਮੈਨੂੰ ਵੀਰੇ ਸੌ ਦੇ ਦਿਓ, ਪੰਜ ਸੌ ਦੇ ਦਿਓ ਮਿਨੀਮਮ, ਹਨਾ?
ਜੀ ਜੀ।
ਤੇ ਜਦੋਂ ਤੁਸੀਂ ਸੈਟੀਸਫਾਈ ਹੋ ਗਏ ਪੂਰੇ, ਥੋੜੀ ਵੀਕ ਦੀ ਟ੍ਰੇਨਿੰਗ ਆ, ਦੋ ਵੀਕਾਂ ਦੀ ਆ, ਤਿੰਨ ਵੀਕਾਂ ਦੀ ਆ, ਜਦੋਂ ਤੁਸੀਂ ਸੈਟੀਸਫਾਈ ਹੋ ਗਏ, ਇੱਕ ਦਿਨ ਤੁਹਾਡਾ ਮੈਂ ਪਹਿਲਾਂ ਟੈਸਟ ਸਕੇਜੂਲ ਕਰਨ ਤੋਂ, ਉਦੋਂ ਤੁਸੀਂ ਮੈਨੂੰ ਫੁੱਲ ਪੇਮੈਂਟ ਕਰਿਓ।
ਜੀ ਜੀ।
ਮੈਂ ਤੁਹਾਡੇ ਤੋਂ ਪੈਸੇ ਮੰਗਣੇ ਹੀ ਨਹੀਂ ਹੈਗੇ ਓਨਾ ਚਿਰ, ਠੀਕ ਹੈ ਨਾ?
ਜੀ ਜੀ।
ਸੋ ਮੈਨੂੰ ਪੰਜ ਸੌ ਦੇ ਦਿਓ, ਤਿੰਨ ਸੌ ਦੇ ਦਿਓ ਡਿਪਾਜ਼ਿਟ ਸਟਾਰਟਿੰਗ 'ਚ।
ਜੀ
ਜਦੋਂ ਤੁਸੀਂ ਪੂਰਾ ਸੈਟੀਸਫਾਈ ਹੋ ਗਏ, ਉਦੋਂ ਮੈਨੂੰ ਫੁੱਲ ਪੇਮੈਂਟ ਕਰਿਓ।
ਜੀ। ਅੱਛਾ, ਵੀ ਜਦੋਂ ਤੁਹਾਨੂੰ ਉਹ ਮਹਿਸੂਸ ਹੋਣ ਲੱਗ ਗਿਆ ਕਿ ਯਾਰ ਹਾਂ ਵਾਕਈ ਵੀ ਇਹ ਬੰਦੇ ਸਾਨੂੰ ਵਧੀਆ ਸਿਖਾ ਰਹੇ ਆ, ਤਾਂ ਉਦੋਂ ਤੁਸੀਂ ਫੁੱਲ ਪੇਮੈਂਟ ਕਰਦੇ ਹੋ।
ਹਾਂਜੀ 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 ਹਾਂਜੀ
ਤੇ ਇੱਕ ਵੀਰੇ ਮੈਨੂੰ ਥੋੜਾ ਜਿਹਾ ਆਪਣੇ ਏਅਰਪੋਰਟ ਕਨਫਰਮ ਕਰ ਦਈਏ ਵੀ ਕਿਹੜੇ ਕਿਹੜੇ ਏਅਰਪੋਰਟ ਆ ਜਿਹੜੇ ਤੁਹਾਡੇ ਕੋਲੇ ਆ।
ਹਾਂਜੀ ਵੀਰੇ। ਸੋ ਅਸੀਂ ਹੈਗੇ ਮਿਡ ਵੈਸਟ 'ਚ, ਆਪਾਂ ਨੂੰ ਏਅਰਪੋਰਟ ਪੈਂਦੇ ਆ Cincinnati, Dayton, Columbus Ohio.
ਜੀ। ਜੀ ਜੀ।
Cincinnati, Dayton, Columbus Ohio, ਇਹ ਤਿੰਨ ਏਅਰਪੋਰਟ ਆ।
ਜੀ।
ਸੋ ਜਾਣੀ ਕਿ ਇੱਥੇ ਸਾਰੀਆਂ ਏਅਰਲਾਈਨਾਂ ਆਉਂਦੀਆਂ ਆਪਣੀਆਂ। ਜਿਹੜਾ ਵੀ ਤੁਹਾਨੂੰ ਵੀਰਾਂ ਨੂੰ ਆਪਣਿਆਂ ਨੂੰ ਈਜ਼ੀ ਲੱਗਦਾ ਵਾ, ਦੂਰੋਂ ਆਉਣਾ ਵਾ, ਤੁਹਾਨੂੰ ਅਸੀਂ ਏਅਰਪੋਰਟ ਤੋਂ ਚੱਕ ਕੇ ਲੈ ਕੇ ਜਾਵਾਂਗੇ, ਠੀਕ ਹੈ ਨਾ ਜੀ?
ਜੀ। ਬਹੁਤ ਮਿਹਰਬਾਨੀ ਬਾਈ ਜੀ, ਬਹੁਤ ਚੰਗਾ ਲੱਗਿਆ।
ਹਾਂਜੀ
ਇੱਕ ਪੰਜਾਬੀ ਭਰਾ ਇੱਥੋਂ ਜਾਂਦੇ ਆ, ਗਿਆ ਪਰਿਵਾਰ, ਫਿਰ ਉਸ ਤੋਂ ਬਾਅਦ ਉੱਥੇ ਸੈਟਲ ਹੁੰਦਾ ਹਨਾ, ਆਪਣੀ ਕੰਪਨੀ ਖੜੀ ਕਰਦਾ ਟਰੱਕਾਂ ਦੀ, ਫਿਰ ਉਸ ਤੋਂ ਬਾਅਦ ਬੱਚਿਆਂ ਨੂੰ ਸਿਖਾ ਵੀ ਰਿਹਾ, ਗਾਈਡ ਵੀ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ
ਵਧੀਆ ਗੱਲ ਆ। ਫਿਰ ਆਪਣੀ ਪੰਜਾਬ ਪੰਜਾਬੀਅਤ ਵਾਲੀ ਗੱਲ ਫਿਰ ਨਹੀਂ ਛੱਡੀ ਕਿ ਕੋਈ ਗੱਲ ਨਹੀਂ ਬਾਈ, ਪਹਿਲਾਂ ਥੋੜੇ ਜਿਹੇ ਪੈਸੇ ਦੇ ਦਿਓ, ਫਿਰ ਉਸ ਤੋਂ ਬਾਅਦ ਜੇ ਤੁਸੀਂ ਸਾਡੀ ਸੇਵਾਵਾਂ ਤੋਂ ਖੁਸ਼ ਆ ਤਾਂ ਫਿਰ ਪੂਰੇ ਪੈਸੇ, ਜੇ ਤੁਸੀਂ ਸੈਟੀਸਫਾਈਡ ਨਹੀਂਗੇ ਤਾਂ ਫਿਰ ਬੇਸ਼ੱਕ ਨਾ ਦਿਓ।
ਹਾਂਜੀ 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 ਹਾਂਜੀ
ਤਾਂ ਬਹੁਤ ਚੰਗਾ ਲੱਗਿਆ ਵਿੱਕੀ ਬਾਈ, ਤੇ ਮੈਨੂੰ ਲੱਗਦਾ ਕਿ ਤੁਹਾਡਾ ਜਿਹੜੀ ਇਹ ਚੀਜ਼ ਆ, ਤੁਹਾਡੀ ਇਹ ਦਰਿਆ ਦਿਲੀ ਆ, ਇਹੀ ਤੁਹਾਨੂੰ ਕਾਮਯਾਬ ਕਰ ਰਹੀ ਹੈ ਹਨਾ, ਤੇ ਇਹੀ ਕਰੂਗੀ।
ਹਾਂਜੀ thank you. ਹਾਂਜੀ ਹਾਂਜੀ thank you.
ਲੈ ਵੀ ਸੱਜਣਾਂ ਨੂੰ ਬੇਨਤੀ ਕਰਦੇ ਆ, ਜਿੰਨੇ ਵੀ ਅਮਰੀਕਾ ਜਾਣਾ ਚਾਹੁੰਦੇ ਆ, ਕੇਸ ਲੱਗਿਆ ਹੋਇਆ, ਜਾ ਚੁੱਕੇ ਆ, ਟਰੱਕਿੰਗ ਦਾ ਸਿੱਖਣਾ ਚਾਹੁੰਦੇ, ਡਰਾਈਵਰੀ ਸਿੱਖਣੀ ਚਾਹੁੰਦੇ ਆ, ਤਾਂ ਤੁਸੀਂ ਵਿੱਕੀ ਬਾਈ ਹੁਣਾਂ ਦਾ ਨੰਬਰ ਆ ਜਿਹੜਾ ਡਾਇਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਸਟੇਟ ਦੇ ਆ ਤਾਂ ਤਿੰਨ ਏਅਰਪੋਰਟ ਏਅਰਪੋਰਟ ਬਾਈ ਹੁਣਾਂ ਦੇ ਬਿਲਕੁਲ ਕੋਲੇ ਆ, ਰਹਿਣ ਦਾ ਪ੍ਰਬੰਧ ਹੈਗਾ। ਤੁਸੀਂ ਬਾਈ ਹੁਣਾਂ ਦੇ ਕੋਲੇ ਆਓ, ਸਿੱਖੋ ਤੇ ਤੁਸੀਂ ਵੀ ਬਾਈ ਹੁਣਾਂ ਤੋਂ, ਇਹਨਾਂ ਤੋਂ ਮੈਂ ਕਹਿੰਦਾ ਕੱਲਾ ਟਰੱਕ ਨਾ ਸਿੱਖੋ, ਤਰੱਕੀ ਦਾ ਕੋਈ ਰਾਜ ਵੀ ਸਿੱਖ ਕੇ ਜਾਓ।
ਹਾਂਜੀ।
ਮਾਲਕ ਕਿਰਪਾ ਕਰੇ, ਅਗਲੀ ਵਾਰ ਤੁਹਾਡੀ ਇੰਟਰਵਿਊ ਕਰ ਰਹੇ ਹੋਵਾਂਗੇ। ਜਿਉਂਦੇ ਰਹੋ।